ਅੱਜ ਜੋ ਦੁੱਖ ਨਿਕਲੀ ਇਸ ਵੇਲੇ ਪੰਜਾਬੀ ਸਾਹਿਤਕਾਰਾਂ ਅਤੇ ਉਹਨਾਂ ਦੇ ਪੜਨ ਵਾਲਿਆਂ ਦੇ ਅਤੇ ਮੈਸਲ ਦਾ ਕਿਉਂਕਿ ਉਹਨਾਂ ਦੇ ਗੀਤ ਉਹਨਾਂ ਦੀਆਂ ਗ਼ਜ਼ਲਾਂ ਕਲਾਕਾਰਾਂ ਨੇ ਗਾਈਆਂ ਨੇ ਔਰ ਜੋ ਕਲਾਕਾਰਾਂ ਨੂੰ ਇਸ ਵੇਲੇ ਦੁੱਖ ਹੈ ਉਹ ਸਾਹਿਤ ਅਕਾਏ ਕੁਝ ਕਿ ਹਾਲੀ ਜਾ ਸਕਦਾ ਬੜੀ ਅਫਸੋਸ ਦੀ ਗੱਲ ਇਹ ਹੈ ਅਖੀਰਲੀ ਗੱਲ ਬਾਤ ਤੁਹਾਡੇ ਨਾਲ ਕਦੋਂ ਪੇਸ਼ ਜਣਾ ਸਕਦਾ ਰਾਤ ਕੀ ਤੁਸੀਂ ਰਾਤ ਇਕੱਠੇ ਸੀਗੇ 11 ਵਜੇ ਅਸੀਂ ਖਾਣਾ ਖੋਣਾ ਖਾ ਕੇ ਮੈਨੂੰ ਗੱਡੀ ਚ ਬਿਠਾ ਕੇ ਆਪ ਗਏ ਨੇ ਸਾਡੀ ਆਪਸ ਦੇ ਵਿੱਚ ਜੱਦ ਪ੍ਰੋਫੈਸਰ ਮੋਹਨ ਸਿੰਘ ਮੀਲਾ ਲੱਗਦਾ ਸੀ ਉਦੋਂ ਕੋ ਸਾਡੀ ਆਪਸ ਨੇੜਤਾ ਸੀ ਰਾਤ ਬਿਲਕੁਲ ਠੀਕ ਸੀਗੇ ਬਿਲਕੁਲ ਹੀ ਅੱਛੇ ਅੱਛੇ ਭਲੇ ਬਲਕੇ ਸਾਨੂੰ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਸਮਝਾਈਆਂ ਸਾਡੇ ਇੱਕ ਦੋਸਤ ਅਸੀਂ ਕੈਨੇਡਾ ਤੋਂ ਉਹ ਪੁੱਛਣ ਲੱਗੇ ਵੀ ਸਟੇਜਾਂ ਦੇ ਉੱਤੇ ਆਰਟਿਸਟ ਜਿਹੜਾ ਉਚਾਰਨ ਹੈ ਉਹ ਗਲਤ ਮਤ ਕਿਉਂ ਕਰੇ ਜ਼ਰੂਰ ਨੂੰ ਜ਼ਰੂਰਤ ਕਹਿਣਾ ਹੈ ਜੀ ਤੇ ਦਰਵਾਜ਼ੇ ਨੂੰ ਦਰਵਾਜਾ ਕਹਿਣਾ ਜੀ ਉਹ ਫਿਰ ਸਾਨੂੰ ਪਾਤਰ ਸਾਹਿਬ ਸੁਣਾਉਣ ਲੱਗੇ ਕਿ ਕਈ ਜਗ੍ਹਾ ਅਸੀ ਹੁੰਦੀਆਂ ਨੇ ਜਿੱਥੇ ਜਿਹੜਾ ਜ਼ੋਰ ਪਹਿਣਾ ਚਾਹੀਦਾ ਉਹ ਇਸ ਕਰਕੇ ਜਮਾੜਾ ਦੇ ਮੋਟਾ ਗਲਤ ਵੀ ਹੈ ਨਾ ਪਰ ਉਹਦਾ ਅਰਥ ਸਹੀ ਨਿਕਲ ਜਾਂਦਾ ਸਾਨੂੰ ਬੜੀ देर ਤੱਕ ਗੱਲਾਂ ਔਰ ਮੈਂ ਬਲਕਿ ਇੱਕ ਗੱਲ ਕਹੀ ਲਗਾ ਪਾਤਰ ਸਾਹਿਬ ਇਸ ਕਿਸਮ ਦੇ ਮਹਿਫਿਲ ਕਿਉਂਕਿ ਸੰਦੀਲਾ ਵੀ ਜੀ ਸੀਗੇ ਅਰੀ ਮੁੰਡਾ ਪੀਟਰ ਸੀਗਾ ਔਰ ਕਈ ਬਜ਼ੁਰਗ ਬੈਠੇ ਸੀ ਸਾਰੇ ਸਾਹਿਤਕਾਰ ਸੀਗੇ ਤੇ ਉਹ ਕੈਨੇਡਾ ਤੇ ਜਿਹੜੇ ਆਏ ਹੋਏ ਨੇ ਉਹਨਾਂ ਦਾ ਉੱਥੇ ਚੈਨਲ ਚੱਲਦਾ ਜੀ ਹੈ ਜੀ ਕਿੰਨੇ ਘੰਟੇ ਤੁਸੀਂ ਇਕੱਠੇ ਸੀਗੇ ਅਸੀਂ तकरीबन 2 ਘੰਟੇ ਡੇਢ ਘੰਟੇ ਬੈਠੇ ਰਹੇ ਹਾਂ ਇੱਥੇ ਘਰ ਦੇ ਵਿੱਚ ਨਾ ਜੀ ਨਾ ਇੱਥੇ ਮਤਲਬ ਅਪੂ ਸਾਡੇ ਦੋਸਤ ਦਾ ਇੱਕ ਹੋਟਲ ਹੈ ਮੁਲ੍ਲਾਪੁਰ ਉੱਥੇ ਬੈਠੇ ਸੀ ਸਦੀਕ ਸਾਹਿਬ ਨੂੰ ਪਤਾ ਲੱਗਿਆ ਕਿ ਫਲਾਣ ਨੂੰ ਨਹੀਂ ਰਹੇ ਔਰ ਰਾਤ ਨੂੰ ਤੁਹਾਡੀ ਮੁਲਾਕਾਤ ਹੋਈ ਸੀ ਸਦੀਕ ਸਾਹਿਬ ਸਭ ਤੋਂ ਪਹਿਲਾਂ ਕੀ ਯਾਦ ਆਇਆ ਔਰ ਕੀ ਯਾਦਾਂ ਸੀਗੀਆਂ ਮਤਲਬ ਸੱਚੀ ਗੱਲ ਦੱਸ ਦੋ ਕਿ ਮੈਂ ਹੁਣ ਵੀ ਘਰ ਤੋਂ ਇਹਨਾ ਮੁਸ਼ਕਲ ਨਿਕਲੇ ਕਿਉਂਕਿ ਰਾਤ ਹੀ ਅਸੀਂ ਅਸੀਂ ਫੋਟੋ ਕਿੱਥੇ

ਰਾਤ ਫੋਟੋਗ੍ਰਾਫਰ ਨੂੰ ਇਹ ਕਹਿ ਕੇ ਜੀ ਸਰਦਿਕ ਨਾਲ ਮੇਰੀ ਇਕੱਲੇ ਦੀ ਫੋਟੋ ਖਿੱਚ ਲਈ ਅਸੀਂ ਉੱਤੇ ਕਿੰਨੇ ਬੰਦੇ ਸੀਗੇ ਜਿਵੇਂ ਆ ਸਾਰੇ ਜਿਹੜੇ ਸਾਹਮਣੇ ਜਨਾਬ ਜੀ ਸਾਹਮਣੇ ਜਨਾਬ ਜੀ ਸਾਹਮਣੇ ਦਿਖਾ ਦੋ ਕੀ ਕਿਹਾ ਜਾ ਸਕਦਾ ਅੱਛਾ ਇਹ ਰਾਤ ਦੀ ਫੋਟੋ ਤੁਹਾਡੀ ਬਿਲਕੁਲ ਰਾਤ ਦੇ 11 ਵਜੇ ਦੀ ਹੈ ਸਰਦਿਕ ਸਾਹਿਬ ਅੱਖਾਂ 'ਚ ਹੁਣ ਵੀ ਪਾਣੀ ਹੈ ਤੇ ਹੁਣ ਵੀ ਸਦਮੇ ਦੇ ਵਿੱਚ ਲੱਗ ਰਹੇ ਹਾਂ ਔਰ ਕਾਫੀ ਮਾਇੂਸੀ ਚਿਹਰੇ ਦੇ ਵਿੱਚ ਵੀ ਦਿਖਾਈ ਦੇ ਰਹੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਕੀ ਗੱਲਾਂ ਯਾਦ ਆ ਰਹੀਆਂ ਨੇ ਅੱਖਾਂ ਦੇ ਵਿੱਚ ਪਾਣੀ ਵੀ ਆ ਰਿਹਾ ਹੈ ਮੈਂ ਗੱਲ ਇਹ ਹੈ ਜੇ ਮੁਲਾਕਾਤ ਨੂੰ ਕਈ ਦਿਨ ਹੋਏ ਹੁੰਦੇ ਆ ਕੁਝ ਸਮਾਂ ਪਿਆ ਹੁੰਦਾ ਨਾ ਤੇ ਸ਼ਾਇਦ ਇੰਨਾ ਕੁਝ ਇੰਨਾ ਦਰਦ ਨਾ ਹੁੰਦਾ ਕਿਉਂਕਿ ਬੰਦਲ ਬੰਦਲ ਤੇ ਜਾਣਾ ਹੀ ਜਾਣਾ ਸਾਰੇ ਜਣੇ ਸਾਰੇ ਦੋਸਤ ਹੱਸਦੇ ਖੇਡਦੇ ਖਾਣਾ ਖਾਣਾ ਖਾ ਕੇ ਸਾਰੇ ਜਣੇ ਘਰਾਂ ਨੂੰ ਆਏ ਕੋਈ ਇਹ ਵੀ ਹੈ ਨਹੀਂ ਵੀ ਕਿਸੇ ਦਾ ਸਿਰ ਦੁਖਦਾ ਹੋਵੇ ਕਿਸੇ ਦਾ ਢੇਡ ਦੁਖਦਾ ਹੋਵੇ ਅੱਛਾ ਜਦੋਂ ਘਰ ਪਹੁੰਚੇ ਤੁਸੀਂ ਆਪੋ ਆਪਣੇ ਫਿਰ ਤੁਹਾਡੀ ਆਪਸ ਵਿੱਚ ਕੁਝ ਗੱਲਬਾਤ ਹੋਈ ਨਹੀਂ ਫਿਰ ਨਹੀਂ ਕੋਈ ਗੱਲ ਹੈਗੀ ਕਿਉਂਕਿ ਰਾਤ ਦੇ 11:00 ਵਜੇ ਕੀਤੀ ਉਹਨੇ 11:00 ਵਜੇ ਅਸੀਂ ਉੱਥੋਂ ਚਲੇ ਗਏ ਹੈ ਨਹੀਂ ਆ ਕੇ ਬਸ ਸੌਣੇ ਸੀਗਾ ਆ ਤਾਂ ਮੈਨੂੰ ਸਵੇਰੇ ਉਹ ਨਿਊਜ਼ 18 ਨਿਊ ਉਹ ਤੋਂ ਉਹਨਾਂ ਦੇ ਲੇਖਤਾਰੀਆਂ ਨੇ ਸ਼ਬਦ ਮੈਨੂੰ ਫੋਨ ਕੀਤਾ ਜਸਦੀਖ ਸਿੰਘ ਆ ਹੋ ਗਿਆ ਮੈਂ ਤਾਂ ਸੁਣ ਕੇ ਇੰਨਾ ਹੈਰਾਨ ਔਰ ਪਰੇਸ਼ਾਨ ਹੋਇਆ ਮੈਂ ਆਪਣੇ ਬੱਚਿਆਂ ਨੂੰ ਦਿਖੋ ਨਾ ਉਹ ਫੋਟੋਆਂ ਦੇਖੀ ਜਾਂਦੇ ਨੇ ਹੈ ਜੀ ਉਹ ਦੇਖਦੇ ਕਰਕੇ ਮੈਂ ਅੱਛਾ ਜਿਹਾ ਜੀ ਇਹ ਰਾਤ ਦੀ ਗੱਲ ਹੈ ਮੈਂ ਕਹਿੰਦਾ ਰਾਤੀ ਮੈਂ 11:00 ਕਜੇ ਆਇਆ ਜੀ ਕੋਣੀ ਕਰਨ ਦੀ ਗੱਲਾਂ ਨੇ ਮਤਲਬ ਕੀ ਕਿਹਾ ਜਾ ਸਕਦਾ ਇਹ ਕੁਝ ਗੱਲਾਂ ਕੁਝ ਲੇਖ ਕੁਝ ਸ਼ਬਦ ਯਾਦ ਨਹੀਂ ਉਹਨਾਂ ਦੀਆਂ ਲਾਈਨਾਂ ਕੁਝ ਨਹੀਂ ਮੈਂ ਮੈਂ ਅੱਜ ਤੁਹਾਨੂੰ ਦੱਸਦਾ ਬਈ ਬਹੁਤ ਸਾਰੇ ਕਲਾਕਾਰ ਨੇ ਉਹਨੂੰ ਗਾਇਆ ਲੇਕਿਨ ਕਿਉਂਕਿ ਮੇਰਾ ਫੀਲਡ ਹੋਰ ਸੀ ਗਜ਼ਲ ਦਾ ਫੀਲਡ ਨਹੀਂ ਸੀ ਮੇਰਾ ਹਾਂਜੀ ਤੇ ਨਾ ਹੀ ਮੇਰਾ ਕਵਿਤਾ ਦਾ ਫੀਲਡ ਸੀਗਾ ਮੇਰਾ ਦੁਗਣੇ ਦਾ ਫੀਲਡ ਸੀਗਾ ਮੈਂ ਕਦੇ ਗਾਇਆ ਨਹੀਂ ਹੈ ਲੇਕਿਨ ਮੈਨੂੰ ਇੱਕ ਗੱਲ ਚੇਤੇ ਕਦੀ ਕਦੀ ਤੁਸੀਂ ਕਿਹਾ ਹੋਵੇ ਕਿ ਮੇਰੇ ਵਾਸਤੇ ਵੀ ਕੁਝ ਲਿਖ ਦਿਓ ਮੈਂ ਜੋ ਸਟੇਜ ਤੇ ਪਰਫਾਰਮ ਕਰਾਂ ਮੈਂ ਬੇਨਤੀ ਕਰਦਾ ਇੱਕ ਵਾਰੀ ਦੀ ਗੱਲ ਹੈ ਜਦੋਂ ਪ੍ਰੋਫੈਸਰ ਮੋਹਨ ਸਿੰਘ ਮੇਰਲਾ ਨਮਨ ਨਮਨ ਲੱਗਣ ਲੱਗਾ ਤੇ ਸਾਨੂੰ ਆਰਡਰ ਹੋਇਆ ਸਾਰੇ ਕਲਾਕਾਰ ਨੂੰ ਵੀ ਪ੍ਰੋਫੈਸਰ ਸਾਹਿਬ ਦੀ ਚੀਜ਼ਾਂ ਤਿਆਰ ਕਰੋ ਜੀ ਉਹਦੇ ਵਿੱਚ ਮੈਂ ਇੱਕ ਗੀਤ ਤਿਆਰ ਕੀਤਾ ਭਾਰਤ ਹੈ ਵਾਂਗ ਮੰਦਿਰ ਵਿੱਚ ਲੱਗ ਪੰਜਾਬ ਦਾ ਜੀ ਮੈਂ ਅਸੈਂਬਲੀ 'ਚ ਵੀ ਗਿਆ ਸੀ ਜੀ ਤੇ ਉਹ ਗਾ ਕੇ ਨਾ ਫਿਰ ਮੈਨੂੰ ਇਹਨਾਂ ਨੇ ਐਡੀ ਹਲਾਸ਼ੇਰੀ ਦਿੱਤੀ ਨਾ ਕਹਿੰਦੇ ਸਦੀਕ ਜੀ ਮੈਂ ਸੋਚਦਾ ਸੀਗਾ ਵੀ ਹਲਕੇ ਫੁਲਕੇ ਗੀਤ ਗਾਉਣ ਵਾਲੇ ਤੂੰ ਵੀ ਤੇ ਗਾਉਣ ਵਾਲੇ ਇਹ ਪ੍ਰੋਫੈਸਰ ਮੋਹਨ ਸਿੰਘ ਦੇ ਕਵਿਤਾ ਦੇ ਨਾਲ ਉਹਨਾਂ ਦੇ ਗੀਤਾਂ ਦੇ ਨਾਲ ਨਿਆਈ ਵੀ ਕਰ ਸਕਦੇ ਕਿ ਨਹੀਂ ਪਰ ਜੇ ਤੁਸੀਂ ਗਾਇਆ ਜੇ ਤੁਸੀਂ ਕੰਪੋਜੀਸ਼ਨ ਕੀਤੀ ਹੈ ਬਹੁਤ ਹੀ ਵਧੀਆ ਚਲੋ ਇਹਨੇ ਚ ਬੰਦੇ ਦਾ ਹੌਸਲਾ ਵਧ ਜਾਂਦਾ ਔਰ ਉਹ ਛੋਟੇ ਮੋਟੇ ਬੰਦੇ ਨਹੀਂ ਸੀਗੇ ਬਲਕਿ ਉਹ ਸੀਗੇ ਸਭ ਕੁਝ ਸੀਗੇ ਬਸ ਉਹਨਾਂ ਦਾ ਔਰਾ ਕਿਸ ਤਰ੍ਹਾਂ ਦਾ ਸੀਗਾ ਜਦੋਂ ਉਹਨਾਂ ਬੰਦੇ ਸੀ ਅੱਖਾਂ 'ਚ ਪਾਣੀ ਆ ਰਿਹਾ ਕਾਫੀ ਕੋਈ ਕੋਈ ਗੱਲ ਨਹੀਂ ਜੀ ਬਿਲਕੁਲ ਤੇ ਪ੍ਰਿਮਾਤਮਾ ਦੀ ਅੰਗਲ